ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਰਬਰੀ ਰੱਖਣ ਵਾਲੇ ਵੀਰਾਂ ਵਾਸਤੇ ਬਹੁਤ ਘੈਂਟ ਡੀਲ ਲੈ ਕੇ ਆਏ ਆ। ਜਿਹੜੇ ਜਾਨਵਰ ਹੈਗੇ ਨੇਗੇ ਬਰਬਰੀ ਨਸਲ ਦੇ ਨੇਗੇ, ਪਿਓਰ ਚਿੱਟੇ ਤੇ ਲਾਲ ਗਲਦਾਰ ਜਿਹੜੇ ਜਾਨਵਰ ਆਪਾਂ ਲੈ ਕੇ ਪਹੁੰਚੇ ਆਂਗੇ। ਸੋ ਜਾਨਵਰਾਂ ਦੀ ਜਿਹੜੀ ਪੂਰੀ ਵੀਡੀਓ ਆਪਾਂ ਪਾਵਾਂਗੇ, ਨਾਲ ਦੱਸਾਂਗੇ ਰੇਟ ਤੇ ਬਾਈ ਹੋਰਾਂ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਵੀ ਦੱਸਾਂਗੇ, ਐਡਰੈਸ ਵੀ ਪ੍ਰੋਪਰ ਦੱਸਾਂਗੇ ਕਿੱਥੋਂ ਨੇਗੇ। ਤੁਸੀਂ ਇਹ ਜਾਨਵਰ ਬਾਈ ਹੋਰਾਂ ਨਾਲ ਕੰਟੈਕਟ ਕਰਕੇ ਉਹਨਾਂ ਦੇ ਘਰੇ ਵਿਜ਼ਿਟ ਕਰਕੇ ਜਿਹੜੇ ਜਾਨਵਰ ਖਰੀਦ ਸਕਦੇ ਹੋ। ਮਾਨ got farm Mansa ਉਹਨਾਂ ਦੇ ਜਿਹੜੇ ਜਾਨਵਰ ਨੇ ਇਹ। ਪੂਰੀ ਵੀਡੀਓ ਦੇਖਣ ਵਾਸਤੇ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਕਿਤੋਂ ਵੀ ਸਕਿਪ ਨਾ ਕਰਿਓ। ਬਹੁਤ ਛੋਟੀ ਵੀਡੀਓ ਪਾ ਰਹੇ ਹਾਂ ਅੱਜ ਆਪਾਂ ਜਿਹੜੀ ਜਾਨਵਰਾਂ ਦੀ ਸੇਲ ਦੀ ਹੈਗੀ, ਤੇ ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਦੋਸਤੋ, ਜਿਹੜੇ ਜਾਨਵਰ ਤੁਸੀਂ ਦੇਖ ਰਹੇ ਹੋ ਇਹ ਬਾਈ ਹੋਰਾਂ ਨੇ ਸੇਲ ਵਾਸਤੇ ਲਾਏ ਨੇ। ਜਿਹੜੀ ਚਿੱਟੀ ਬੱਕਰੀ ਆ ਇਹ ਸੂਣ ਵਾਲੀ ਆ, ਸਿਰਫ 2 ਕੁ ਮਹੀਨੇ ਰਹਿੰਦੇ ਨੇਗੇ ਇਹਦੇ। ਤੇ ਜਿਹੜੇ ਨਾਲ ਦੂਸਰੇ ਜਾਨਵਰ ਆ ਗਏ ਇਹਦੇ ਜਿਹੜੇ ਹੈਗੇ ਨੇ ਇਹ ਵੀ ਵਿਕਾਊ ਨੇਗੇ, ਤੇ ਪਾਠਾ ਜਿਹੜੀ ਨਾਲ ਇਹ ਵੀ ਵਿਕਾਊ ਆ। ਜਿਹੜੀ ਸੂਣ ਵਾਲੀ ਬੱਕਰੀ ਹੈਗੀ ਇਸ ਦੀ ਕੀਮਤ ਆ ਜਿਹੜੀ ਬਾਈ ਹੋਰਾਂ ਨੇ 25,000 ਰੁਪਈਆ ਜਿਹੜੀ ਡਿਮਾਂਡ ਆ ਉਹ ਕੀਤੀ ਹੈਗੀ, ਤੇ ਦੂਸਰੇ ਜਾਨਵਰ ਦੀ ਹੈਗੀ ਆ ਜਿਹੜੀ ਉਹ 15,000 ਰੁਪਈਆ ਜਿਹੜੀ ਡਿਮਾਂਡ ਕੀਤੀ ਗਈ ਹੈਗੀ। ਬਾਕੀ ਬਾਈ ਕਹਿੰਦਾ ਜੇ ਸਾਰੇ ਜਾਨਵਰ ਤੁਸੀਂ ਇਹ ਦੋਨੋਂ ਜਾਨਵਰ ਨੇ ਜਿਹੜੇ ਇਕੱਠੇ ਖਰੀਦਦੇ ਹੋਗੇ ਤਾਂ ਉਹਦੇ ਵਿੱਚ ਜਿਹੜਾ ਰੇਟ ਆ ਉਹ ਆਪਾਂ ਕਰ ਲਾਂਗੇ, ਮਤਲਬ ਜਿਹੜਾ ਮੌਕੇ ਤੇ ਰੇਟ ਉਹ ਕੀਤਾ ਜਾਊਗਾ। ਸੋ ਬਾਈ ਹੋਰੇ ਜਿਹੜਾ ਮੌਕੇ ਤੇ ਮਾਣ ਤਾਨ ਕਰ ਦੇਣਗੇ ਉਹ ਜਿਹਾ। ਜਿਹੜੇ ਵੀਰਾਂ ਨੇ ਵੀ ਇਹ ਜਾਨਵਰ ਖਰੀਦਣੇ ਨੇਗੇ ਉਹ ਕੰਟੈਕਟ ਨੰਬਰ ਦੇ ਉੱਪਰ ਕੰਟੈਕਟ ਕਰਕੇ ਵਿਜ਼ਿਟ ਕਰਕੇ ਲੈ ਸਕਦੇ ਨੇਗੇ। ਦੋਸਤੋ, ਹੁਣੇ ਹੁਣੇ ਤੁਹਾਨੂੰ ਜਿਹੜੇ ਬਰਬਰੀ ਨਸਲ ਦੇ ਜਾਨਵਰ ਆ ਉਹ ਦਿਖਾਏ ਨੇਗੇ ਸੇਲ ਵਾਸਤੇ, ਤੇ ਜਿਹੜਾ ਇਹਨਾਂ ਵੀਰਾਂ ਦਾ ਆਪਣਾ ਕੰਟੈਕਟ ਨੰਬਰ ਆ ਗਿਆ ਉਹ ਹੈਗਾ 83609 97604। ਪਿੰਡ ਹੈਗਾ ਬੁਰਜ ਮਾਨਸਾ, ਮਾਨਸਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਇਹਨਾਂ ਦਾ, ਤੇ ਘਰ ਇਹਨਾਂ ਦਾ ਜੋਧਪੁਰ ਵਾਲੀ ਸੜਕ ਦੇ ਉੱਪਰ ਆ, ਮਾਨ got farm. ਸੋ ਫੋਨ ਕਰਕੇ ਤੁਸੀਂ ਇਹਨਾਂ ਦੇ ਘਰੇ ਵਿਜ਼ਿਟ ਕਰਕੇ ਜਿਹੜੇ ਜਾਨਵਰ ਖਰੀਦ ਸਕਦੇ ਹੋਗੇ ਬਾਈ। ਜਿਹੜੇ ਵੀਰ ਇੰਟਰਸਟਿਡ ਨੇਗੇ ਬਾਈ ਨੂੰ ਕਾਲ ਕਰ ਲਿਓ। ਕਾਲ ਕਰਕੇ ਜਿਹੜਾ ਰੇਟ ਤੁਹਾਨੂੰ ਦੱਸਿਆਗਾ, ਚਿੱਟੀ ਬੱਕਰੀ ਦਾ ਰੇਟ ਜਿਹੜਾ ਦੱਸਿਆ ਸੀ ਆਪਾਂ ਨੇ ਉਹ 25,000 ਰੁਪਈਆ ਦੱਸਿਆ ਸੀ, ਤੇ ਜਿਹੜੀ ਦੂਸਰੀ ਜਾਨਵਰ ਆ ਗਿਆ ਸੀ ਉਹਦਾ 15,000 ਰੁਪਈਆ ਰੇਟ ਦੱਸਿਆ ਸੀ। ਜੇਕਰ ਕੋਈ ਇਕੱਠੇ ਜਾਨਵਰ ਖਰੀਦਦਾਗਾ ਤਾਂ ਬਾਈ ਜਿਹੜਾ ਉਹਨਾਂ ਦਾ ਮੌਕੇ ਤੇ ਮਾਣ ਤਾਣ ਵੀ ਕਰਨਗੇ। ਸੋ ਜਿੰਨਾ ਕੁ ਹੋ ਸਕਿਆ ਓਨਾ ਜਿਹੜਾ ਲੈਸ ਵੈਸ ਉਹ ਕਰ ਦੇਣਗੇ, ਤੇ ਇੱਕ ਵਾਰੀ ਤੁਸੀਂ ਕੰਟੈਕਟ ਕਰਕੇ ਜਿਹੜਾ ਵਿਜ਼ਿਟ ਕਰਕੇ ਇਹਨਾਂ ਜਾਨਵਰਾਂ ਨੂੰ ਖਰੀਦ ਸਕਦੇ ਹੋ। ਧੰਨਵਾਦ ਜੀ।